ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਟੀਵੀ ਸਕਰੀਨ ਤੇ ਅਸੀਂ ਤੁਹਾਨੂੰ ਛੇ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਕਿ ਆਪਦੇ ਆਪ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ Punjab ਦੇ ਮੁੱਖ ਮੰਤਰੀ ਵਜੋਂ ਦੇਖਦੇ ਆ। ਇਹਨਾਂ ਦੇ ਵਿੱਚੋਂ ਤੁਹਾਨੂੰ ਕੌਣ ਲੱਗਦਾ ਹੈ ਕਿ ਕਿਹੜਾ ਲੀਡਰ ਜਿਹੜਾ ਹੈਗਾ ਉਹ ਸਭ ਤੋਂ ਜ਼ਿਆਦਾ ਇਮਾਨਦਾਰ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਇਹ ਛੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਸਿਰਫ ਇੰਨਾ ਹੀ ਦੱਸਣਾ ਹੈ ਕਿ ਇਹਨਾਂ ਦੇ ਵਿੱਚੋਂ ਸਭ ਤੋਂ ਇਮਾਨਦਾਰ ਤੁਹਾਨੂੰ ਕੌਣ ਲੱਗਦਾ ਹੈ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ। ਅੱਜ ਸੀਐਮ ਭਗਵੰਤ ਮਾਨ ਨੇ ਕਾਂਗਰਸ ਪਾਰਟੀ ਦੀ ਰੱਜ ਕੇ ਰੇਲ ਬਣਾਈ ਹੈ। ਚਰਨਜੀਤ ਸਿੰਘ ਚੰਨੀ ਨੇ ਕੱਲ੍ਹ ਇੱਕ ਬਿਆਨ ਦਿੱਤਾ ਸੀਗਾ ਕਿ ਵੋਟਾਂ ਵਾਲੀ ਪਰਚੀਆਂ ਆਮ ਆਦਮੀ ਪਾਰਟੀ ਨੇ ਛਪਵਾ ਲਈਆਂ ਨੇ ਤੇ ਵੋਟਾਂ ਦੇ ਵਿੱਚ ਗੜਬੜੀ ਹੋਊਗੀ, ਅਜਿਹਾ ਬਿਆਨ ਚੰਨੀ ਨੇ ਦਿੱਤਾ। ਉਸ ਤੋਂ ਬਾਅਦ ਚ ਹੁਣ ਸੀਐਮ ਭਗਵੰਤ ਮਾਨ ਨੇ ਰੱਜ ਕੇ ਰੇਲ ਬਣਾਈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ, ਜ਼ਮਾਨਤ ਜ਼ਬਤ ਹੋ ਗਈ। ਨਾਲੇ ਕਿੰਨੀ ਮਹਿੰਗੀ ਟਿਕਟ ਸੀ ਦੇਖ ਲਓ। ਸੋ ਕਾਂਗਰਸ ਹੁਣ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ। ਉਹ ਤਾਂ ਰਾਜੇ ਵੜਿੰਗ ਨਹੀਂ ਕੱਢਤੇ ਸੀ, ਉਹ ਤਾਂ ਉਦੋਂ ਉਹਦੀ ਕਹਿਣ ਲੱਗ ਗਿਆ ਸੀ ਜਦੋਂ ਰਾਜੇ ਵੜਿੰਗ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜੇ ਐਂ ਕਰਦੇ ਹੋ। ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ, ਇਹ ਨਾਨ ਰਿਫੰਡੇਬਲ ਹੈ। ਇਹੀ ਕਹਿੰਦੇ ਇਹਨਾਂ ਦੀ ਕਹਿੰਦੇ, ਮੈਂ ਤਾਂ ਨਹੀਂ ਕਹਿੰਦਾ। ਇਹ ਗਿੱਦੜਬਾਹੇ ਤੋਂ ਹਾਰ ਗਈ ਕਾਂਗਰਸ, ਪ੍ਰਧਾਨ ਸਾਹਿਬ ਦੀ ਘਰ ਵਾਲੀ ਹਾਰ ਗਈ। ਡੇਰਾ ਬਾਬਾ ਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਘਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਧਾਵਾ, ਉਹਦੀ ਘਰ ਵਾਲੀ ਹਾਰ ਗਈ। ਉਹ ਆਮ ਤੌਰ ਤੇ ਮੁੱਖ ਮੰਤਰੀ ਗਿਣੇ ਜਾਂਦੇ ਆ ਵੀ ਇਹ ਇੰਨੇ ਮਹੀਨੇ ਰਿਹਾ, ਇਹ ਇੰਨੇ ਸਾਲ ਰਿਹਾ। ਰੰਧਾਵਾ ਵੀ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ ਦੋ ਕਿਲੋਮੀਟਰ ਮੁੱਖ ਮੰਤਰੀ ਰਿਹਾ। ਘਰੋਂ ਚੱਲਿਆ ਮੁੱਖ ਮੰਤਰੀ ਤੌਰ ਤੇ, ਪੌਣੇ ਦੋ ਕਿਲੋਮੀਟਰ ਬਾਅਦ ਕਹਿੰਦੇ ਨਾ ਤੈਂ ਨਹੀਂ, ਹੋ ਹੋ ਹੋਰ ਨਾ ਹੋ ਗਈ ਗੱਲ, ਡਰਾ ਉਹਦਾ ਨਿਕਲਿਆ। ਸੋ ਪੌਣੇ ਦੋ ਕਿਲੋਮੀਟਰ ਦੇ ਮੁੱਖ ਮੰਤਰੀ ਸਾਹਿਬ ਰੰਧਾਵਾ ਜੀ, ਉਹਨਾਂ ਦੀ ਘਰ ਵਾਲੀ ਹਾਰ ਗਈ ਡੇਰਾ ਬਾਬਾ ਨਾਨਕ ਤੋਂ। ਚੱਬੇਵਾਲ ਹਾਰ ਗਈ ਕਾਂਗਰਸ, ਲੁਧਿਆਣਾ ਵੈਸਟ ਕਾਂਗਰਸ ਹਾਰ ਗਈ, ਜਲੰਧਰ ਵੈਸਟ ਕਾਂਗਰਸ ਹਾਰ ਗਈ, ਕੱਲਾ ਬਰਨਾਲਾ ਜਿੱਤੇ ਨੇ। ਤੇ ਫਿਰ ਬਰਨਾਲੇ ਨਹੀਂ ਧੱਕਾ ਹੋਇਆ ਜੀ। ਫਿਰ ਮੈਂ ਮੇਰਾ ਹਲਕਾ ਜੀ ਉਹ ਸੰਗਰੂਰ ਵਿਧਾਨ ਸਭਾ ਲੋਕ ਸਭਾ ਦਾ, ਜਿੱਥੋਂ ਤਾਂ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ, ਜਿੱਥੋਂ ਹਾਰ ਗਏ ਉੱਥੇ ਰੋਂਡ ਪੈ ਗਈ। ਕਮਾਲ ਹੈ ਯਾਰ।
ਬਾਜਵਾ ਸਾਹਿਬ ਨੂੰ ਹੁਣ ਪੁੱਛੀਏ ਕਿਹੋ ਜਿਹਾ ਮਟੀਰੀਅਲ ਆ ਗਿਆ ਹੈਂ? ਲੋਕਾਂ 'ਚ ਨੁਕਸ ਕੱਢੀ ਜਾਂਦੇ ਆ ਬਸ। ਉਹ ਅਕਾਲੀ ਦਲ ਉਹ ਕਹਿੰਦੇ ਵੀ ਜੇ ਤਰਨ ਤਾਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਲੋਕ ਗਦਾਰ ਨਿਕਲੇ। ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ। ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ, ਸਤਾਰਾਂ ਨੂੰ ਰਿਜ਼ਲਟ ਆਜੂ, ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ, ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ। ਨਾ, ਇਹ ਕਹਿਣਗੇ ਨਾ ਨਾ ਜੀ, ਉਹਦਾ ਧੱਕੇ ਨਾਲ ਜਿੱਤੇ ਨੇ, ਧੱਕੇ ਨਾਲ ਜਿੱਤੇ ਨੇ। ਐ ਹੁਣ ਜਾ ਕੇ ਘਰਾਂ ਧੱਕੇ ਨਾਲ ਵੋਟਾਂ ਪਾ ਲਾਂਗੇ। ਅਕਾਲੀ ਦਲ ਨੂੰ ਚਾਰੇ ਜਦੋਂ ਬਾਈ ਇਲੈਕਸ਼ਨ ਹੋਈਆਂ ਸੀ, ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਨਹੀਂ ਲੱਭਿਆ, ਉਹ ਇਲੈਕਸ਼ਨ ਨਹੀਂ ਲੜੇ ਸੀਗੇ।
ਸੀਐਮ ਭਗਵੰਤ ਮਾਨ ਅਕਸਰ ਆਪਣੇ ਭਾਸ਼ਣਾਂ ਦੇ ਵਿੱਚ ਕਹਿੰਦੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਰ ਰੰਗਲਾ ਪੰਜਾਬ ਤਾਂ ਕੀ ਬਣਨਾ, ਅੱਜ ਦਾ ਪੰਜਾਬ ਜਿਹੜਾ ਹੈਗਾ ਗੁੰਡਾਗਰਦੀ ਵਾਲਾ ਪੰਜਾਬ ਬਣਦਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੁਖਾਨੰਦ ਪਿੰਡ ਦੀਆਂ, ਜਿੱਥੇ ਦਰਵਾਜ਼ੇ ਭੰਨ ਦਿੱਤੇ ਗਏ, ਲੋਕ ਰੋਂਦੇ ਫਿਰਦੇ ਨੇ ਤੇ ਬਿਜਲੀ ਵਾਲੇ ਖੰਭਿਆਂ ਤੇ ਜਿਹੜੇ ਛੋਟੇ ਟਰਾਂਸਫਾਰਮਰ ਲੱਗੇ ਹੁੰਦੇ ਆ ਉਹ ਪੁੱਟ ਦਿੱਤੇ ਗਏ ਆ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਸੁਖਾਨੰਦ ਪਿੰਡ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਐਮਐਲਏ ਦੇ ਆਪਦੇ ਪਿੰਡ ਦੀਆਂ।
ਲੜਾਈ ਚੱਲ ਰਹੀ ਆ, ਸਾਢੇ ਅੱਠ ਵਜੇ ਪੰਜ ਕੰਪਲੇਂਟਾਂ ਸੌ ਨੰਬਰ ਤੇ ਮੈਂ ਕੀਤੀਆਂ।
ਪੁਲਿਸ ਕਿੰਨੇ ਟਾਈਮ ਬਾਅਦ ਆਉਂਦੀ ਹੈ?
ਪੁਲਿਸ ਤਾਂ ਬਹੁਤ ਸਰ, ਜਦੋਂ ਨਾ ਇੱਥੇ
ਪੁਲਿਸ ਆਈ ਹੈ ਜੀ ਦਸ ਵਜੇ, ਦਸ ਗਿਆਰਾਂ ਵਜੇ ਪੁਲਿਸ ਆਈ, ਦਸ ਕੁ ਵਜੇ ਪੁਲਿਸ ਆ ਕੇ ਫੇਰ ਹੀ ਹੋਈ।
ਦਸ ਵਜੇ ਪੁਲਿਸ। ਨਿਬੜ ਗਿਆ ਉਦੋਂ ਬਾਅਦ?
ਹਾਂ, ਇਹ ਤੋਂ ਬਾਅਦ ਚ ਆਈ ਹੈ ਪੁਲਿਸ, ਸਾਰਾ ਕੁਝ ਬਾਅਦ ਚ ਆਈ ਹੈ।
ਕੰਮ ਹੀ ਆ ਬਿਲਕੁਲ ਹੀ ਇਹ। ਬਹੁਤ ਲੇਟ ਪੁਲਿਸ ਆਈ ਆ। ਜਦੋਂ ਟਰਾਂਸਫਾਰਮ ਤੇ ਉਹਨਾਂ ਨੇ ਕੋਈ ਕੋਈ ਵਸਤੂ ਸਿੱਟੀ ਆ ਸਰੀਰ ਤੇ ਬਲਾਸਟ ਹੋਇਆ, ਉਦੋਂ ਪੁਲਿਸ ਆਈ ਆ। ਉਹ ਕਹਿੰਦੇ ਵੀ ਉਹਨਾਂ ਨੂੰ ਲੱਗਿਆ ਫਾਇਰਿੰਗ ਹੋਈ ਆ, ਤਾਂ ਕਰਕੇ ਪੁਲਿਸ ਆਈ ਆ, ਪਹਿਲਾਂ ਕੋਈ ਨਹੀਂ ਆਇਆ। ਦੋ ਤਿੰਨ ਘੰਟੇ।
ਕੋਈ ਚੌਂਕੀ ਥਾਣਾ ਕਿੰਨੀ ਦੂਰ ਹੈ?
ਸਮਾਲ ਸਾਰਾ ਇੱਥੋਂ ਹੋਊਗਾ ਜੀ।
ਦਸ ਬਾਰਾਂ ਮਿੰਟਾਂ ਦਾ ਰਾਹ?
ਹਾਂ, ਬਸ ਇੰਨਾ ਹੀ ਆ, ਦਸ ਬਾਰਾਂ ਮਿੰਟ।
ਦਸ ਬਾਰਾਂ ਮਿੰਟਾਂ ਦਾ ਰਾਹ। ਤੁਸੀਂ ਫੋਨ ਕਰ ਰਹੇ ਸੀ ਤਾਂ ਉਦੋਂ ਬਾਅਦ ਮਤਲਬ ਪੁਲਿਸ ਆਈ ਹੈ?
ਹਾਂਜੀ, ਦੋ ਘੰਟੇ ਬਾਅਦ ਆਈ ਆ, ਦੋ ਢਾਈ ਘੰਟੇ ਬਾਅਦ।
ਦੋ ਘੰਟੇ, ਦੋ ਢਾਈ ਘੰਟੇ ਬਾਅਦ।
ਦੋ ਢਾਈ ਘੰਟੇ ਬਾਅਦ ਚੋਂ ਆਈ।
ਲੜਾਈ ਉਹ ਨਿਬੜੀ?
ਹਾਂਜੀ, ਉਦੋਂ ਆਈ ਆ ਜੀ ਹਾਂ, ਲੜਾਈ।
ਸਾਰਾ ਕੁਝ ਨਿਬੜ ਗਿਆ, ਉਦੋਂ ਪੁਲਿਸ ਆਈ?
ਉਦੋਂ ਪੁਲਿਸ ਆਈ, ਐਮਐਲਏ ਵੀ ਆ ਗਿਆ ਸੀਗਾ ਜੀ ਇੱਥੇ।
ਅੱਛਾ।
ਹਾਂਜੀ ਹਾਂਜੀ, ਸਰਪੰਚ ਵੀ ਆ ਗਏ ਸੀ ਤਾਂ ਸਰਪੰਚ ਵੀ ਆ ਗਏ ਸੀ ਇੱਥੇ ਜੀ।
ਸਰਪੰਚ ਵੀ ਆ ਗਿਆ?
ਹਾਂਜੀ ਹਾਂਜੀ।
ਠੀਕ ਹੈ। ਮਤਲਬ ਐਮਐਲਏ ਸਾਹਿਬ ਨੂੰ ਵੀ ਨਹੀਂ ਵਿੱਚ ਫੋਨ ਕੀਤਾ, ਕਿਉਂਕਿ ਉਹ ਤਾਂ ਤੁਹਾਡੇ ਪਿੰਡ ਦੇ ਹੀ ਆ, ਵੀ ਉਹਨਾਂ ਨੂੰ ਵੀ ਨਹੀਂ ਦੱਸਿਆ ਵੀ ਆਹ ਘਟਨਾ ਹੋਈ ਹੈ?
ਨਹੀਂ ਜੀ, ਨਹੀਂ।
ਕੱਲੀ ਪੁਲਿਸ ਨੂੰ ਫੋਨ ਕੀਤਾ ਸੀ?
ਹਾਂਜੀ ਹਾਂਜੀ।
ਐਮਐਲਏ ਸਾਹਿਬ ਨੂੰ ਨਹੀਂ ਕਿਹਾ ਵੀ ਤੁਸੀਂ ਪੁਲਿਸ ਭਜਵਾਓ ਜੀ ਤੁਸੀਂ?
ਨਹੀਂ ਸਰ, ਮੇਰੇ ਕੋਲੇ ਕੋਈ ਕੰਟੈਕਟ ਨੰਬਰ ਹੈ ਨਹੀਂ ਸੀਗਾ, ਬਾਅਦ ਚੋਂ ਆਈ।
ਪੁਲਿਸ ਆਈ ਸੀ, ਐਮਐਲ ਸਾਹਿਬ ਦੇ ਨਾਲ ਹੀ ਆਈ ਸੀ, ਪੁਲਿਸ ਵੀ ਆ ਗਈ ਸੀਗੀ। ਇਹ ਤੋਂ ਬਾਅਦ ਚ ਆ ਗਈ, ਐਮਐਲ ਸਾਹਿਬ ਨਾਲ ਆਏ ਸੀਗੇ, ਨਾਲ ਹੀ ਉਹਨਾਂ ਦੇ ਪੁਲਿਸ ਆ ਗਈ ਸੀਗੀ। ਇਹ ਤੋਂ ਬਾਅਦ ਚੋਂ ਇਹ ਤੋਂ ਬਾਅਦ ਚ ਪੁਲਿਸ ਨਹੀਂ, ਇਹ ਜੋ ਮਤਲਬ ਕਿ ਝਗੜਾ ਹੋ ਗਿਆ, ਸਾਰਾ ਕੁਝ ਹੋ ਗਿਆ, ਇਹ ਤੋਂ ਬਾਅਦ ਚ ਪੁਲਿਸ ਆਈ, ਐਮਐਲਏ ਸਾਹਿਬ ਵੀ ਆਏ ਇਹ ਤੋਂ ਬਾਅਦ ਚ। ਇਹ ਤੋਂ ਬਾਅਦ ਚ ਉਹਨਾਂ ਨੇ ਮੌਕਾ ਦੇਖਿਆ, ਸਾਰਿਆਂ ਦੇ ਘਰੇ ਵੀ ਗਏ, ਆਹ ਚੀਜ਼ ਦੇਖੀ, ਮਤਲਬ ਠੀਕ ਹੈ ਨਾ, ਆਹ ਦੇਖਿਆ ਕਿ ਭੱਜੇ ਭੰਨੇ ਭੁੰਨੇ ਬਾਹਰ ਸਾਰਿਆਂ ਦੇ ਕੀਤਾ ਸਾਰਾ ਕੁਝ ਗਿਆ। ਫਿਰ ਇਹ ਤੋਂ ਬਾਅਦ ਚ ਐਮਐਲ ਸਾਹਿਬ ਕੋਈ- ਕੋਈ ਐਕਸ਼ਨ ਲਾਵਾਂਗੇ ਇਹ ਤੋਂ ਬਾਅਦ ਚ। ਇਹ ਤੋਂ ਬਾਅਦ ਚਲੇ ਗਏ ਸਾਰਾ ਕੁਝ। ਇਹ ਤੋਂ ਬਾਅਦ ਚ ਕੁਝ ਹੋਇਆ? ਇਹ ਤੋਂ ਬਾਅਦ ਤਾਂ ਇਹ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਹੋਇਆਗਾ। ਬਹੁਤ ਵੀ ਮੰਨ ਲਾ ਕਿ ਹੁਣ ਦੁੱਧ ਪਾਉਣ ਜਾ ਕੇ ਨਿਹੱਤੇ ਬੰਦੇ ਤੇ ਆ ਕੇ ਡਾਂਗਾ ਮਾਰਨ ਲੱਗੇ, ਕੋਈ ਤਾਂ ਕੋਈ ਇਨਸਾਫ ਵਾਲੀ ਗੱਲ ਤਾਂ ਹੈ ਨਹੀਂਗੀ।
ਹੂੰ।
ਇਹ ਤੋਂ ਬਾਅਦ ਚੋਂ ਪਤਾ ਗਿਆਰਾਂ ਕੁ ਵਜੇ ਫੇਰ ਆ ਕੇ ਆ ਕੇ ਫਿਰ ਲੋਕਾਂ ਨੇ ਘਰੇ ਵੜਦੇ ਆਵਾਜ਼ ਦਿੰਦੇ, ਜਿਹੜੇ ਬਾਹਰੋਂ ਬੰਦੇ ਬੁਲਾਈ ਉਹਨਾਂ ਨੇ ਮੰਡੀਰ ਵਧਾਈ ਜੀ। ਉਹ ਆ ਕੇ ਫਿਰ ਬਾ- ਬਾਹਰ ਭੰਦੇ ਆ ਲੋਕਾਂ ਨੂੰ, ਆ ਕੇ ਕਹਿੰਦੇ ਤੁਹਾਡੇ ਸਿਰ ਪਾੜ ਦਿਆਂਗੇ, ਜਿਹੜਾ ਮੂਹਰੇ ਆਉਂਦਾ ਉਹਨੂੰ ਹੀ ਮਾਰ ਦਿੰਦੇ ਸੀਗੇ। ਇੱਦਾਂ ਕੋਈ ਗੱਲ ਨਹੀਂ ਗੀ।
ਮਤਲਬ ਪੂਰਾ ਗੁੰਡਾਗਰਦੀ ਦਾ ਨਾਚ ਹੋਇਆ।
ਪੂਰਾ ਦੋ ਘੰਟੇ ਪੂਰਾ ਗੁੰਡਾਗਰਦੀ ਦਾ ਨਾਚ ਪੂਰਾ, ਦੋ ਤੋਂ ਢਾਈ ਘੰਟੇ ਦਹਿਸ਼ਤ ਦਾ ਮਾਹੌਲ ਸੀ, ਪੂਰਾ ਦਹਿਸ਼ਤ ਦਾ ਮਾਹੌਲ ਸੀਗਾ ਪੂਰਾ।
ਪਿੰਡ 'ਚ ਪੂਰਾ ਮਤਲਬ ਦਹਿਸ਼ਤ
ਉਹਨਾਂ ਨੇ ਲਾਈਟ ਲਾਈਟ ਇਸ ਕਰਕੇ ਬੁਝਾਈ ਉਹਨਾਂ ਨੇ ਕਰਕੇ ਸਾਡਾ ਕੋਈ ਚਿਹਰਾ ਨਾ ਬੜਾ ਆ ਜਾਵੇ ਸਾਹਮਣੇ, ਬਸ ਤਾਂ ਕਰਕੇ ਆ ਜੀ।
ਕਿਵੇਂ ਤੁਸੀਂ ਕਹਿੰਦੇ ਸੀ?
ਕੈਮਰੇ ਦੀ ਵੀਡੀਓ ਕਢਾਓ, ਤਿੰਨ ਕੈਮਰੇ ਲੱਗੇ ਵੇ ਆ।
ਅੱਛਾ।
ਕਢਵਾ ਲਓ ਵੀਡੀਓ ਤੁਸੀਂ, ਉਹ ਤਾਂ ਡੀਵੀਆਰ ਤਾਂ ਲੈ ਗਏ ਮੁਲਾਜ਼ਮ।
ਮੁਲਾਜ਼ਮ ਲੈ ਗਏ ਹੈ।
ਹਾਂ, ਉਹ ਤੁਸੀਂ ਕਢਵਾ ਲਓ ਕੈਮਰਿਆਂ ਦੀ ਵੀਡੀਓ ਤਾਂ ਕਢਵਾ ਸਕਦੇ ਆ, ਪਤਾ ਲੱਗ ਗਿਆ ਨੇ ਕਿੰਨੇ ਬੰਦੇ ਆਏ ਆ।
ਮਤਲਬ ਪੂਰਾ ਇੱਥੇ ਗੁੰਡਾਗਰਦੀ ਹੋਈ ਹੈ।
ਪੂਰਾ ਹੀ ਹੋਇਆ।
ਕੋਈ ਡਰ ਡੁੱਕਰ ਨਹੀਂ ਸੀ ਉਹਨਾਂ ਨੂੰ ਜੀ?
ਨਾ, ਕੋਈ ਡਰ ਡੁੱਕਰ ਨਹੀਂ ਸੀਗਾ ਜੀ। ਉਹ ਐਂ
ਕਿਸੇ ਦੀ ਸਹਿ ਤੇ ਆਈ ਹੁੰਦੀ ਹੈ ਜੀ, ਨਾ ਜ਼ਿਆਦੇ ਭੁਚਾਲ ਪੈ।
ਸਾਰਿਆਂ ਨੂੰ ਕੋਠਿਆਂ ਤੇ ਚੜਾਤਾ, ਜਵਾਕਾਂ ਜੱਲੇ ਵਾਲਿਆਂ ਨੂੰ ਵੀ। ਤੇ ਫਿਰ ਉਹ ਹੁਣ ਮ- ਮ- ਕਿੱਥੇ ਜਵਾਕ ਇੰਨੇ ਭੋਰਾ ਭੋਰਾ ਕੁੜੀਆਂ ਤੇ ਕਿੱਥੋਂ ਨਾਕ ਲੈਂਦੇ, ਹੁਣ ਲੈ ਕੇ ਅਗਲਾ ਕੋਠਿਆਂ ਤੇ ਚੜਦਾ। ਉਹਨਾਂ ਦਾ ਇੰਨੀਆਂ ਗਾਲਾਂ ਕੱਢ, ਤੁਹਾਡੇ ਜਵਾਈ ਆ ਗਏ, ਤੁਹਾਡੇ ਜਵਾਈ ਆ ਗਏ, ਐਂ ਕਰੀ ਗਏ ਉਹ।
ਐਂ ਕਰੀ।
ਹਾਂ,
ਗਾਲਾਂ ਬਹੁਤ ਕੱਢੀਆਂ ਜੀ, ਮਸਾਂ ਲੋਕਾਂ ਨੇ ਜਾਨ ਬਚਾਈ ਆਪਦੀ।
ਲੋਕਾਂ ਨੇ ਤਾਂ
ਹਾਂ, ਜਮਾ ਡਰ ਨਹੀਂ ਸੀ ਉਹਨਾਂ ਨੂੰ ਜੀ। ਨਹੀਂ ਜੀ, ਹਾਂ
ਕੋਈ ਡਰ ਨਹੀਂ ਉਹਨਾਂ ਨੂੰ ਤਾਂ। ਉਹ ਤਾਂ ਐ ਸੀਗਾ ਵੀ ਜਿਵੇਂ ਜਿਵੇਂ
ਥਾਣੇ ਦਾ ਮੁੰਡਾ ਤੇ ਥਾਣਾ ਫੜਿਆ ਜਾਵੇ ਜੀ।
ਨਾ ਦੋਨੇ ਮੁੰਡੇ ਆ, ਕੈਮਰੇ 'ਚ ਵੀ ਆਉਂਦੇ ਆ ਜੀ, ਦੋਨੇ ਮੁੰਡੇ ਆਉਂਦੇ ਇੱਥੋਂ ਦੇ ਨਾ ਦੇ ਮੁੰਡਿਆਂ ਦੇ ਨਾਲ ਦਸ ਦਸ ਕੇ ਘਰਾਂ ਦੇ ਗੇਟ ਬਣਾਏ ਆ ਜੀ।
ਦੋਨੇ ਮੁੰਡੇ ਆ।
ਹਾਂਜੀ, ਉਹ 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 ਸਾਡੇ ਤਾਏ ਦਾ ਮੁੰਡਾ ਸੀ ਸਕੇ ਦਾ, ਜਿਹੜਾ ਮੁੰਡਾ ਮਰਿਆ ਜੀ।
ਅੱਛਾ, ਸਕੇ ਦਾ।
ਹਾਂਜੀ, ਸਕੇ ਤਾਏ ਦਾ ਮੁੰਡਾ। ਅਸੀਂ ਤਾਂ ਉਹਨੂੰ ਲੈ ਕੇ ਨਿਕਲ ਗਏ ਜੀ ਉਧਰ ਮੋਗੇ ਨੂੰ, ਉਹ ਉਦੋਂ ਬਾਅਦ ਚ ਆਏ ਆ ਜੀ, ਬਾ- ਬਾਅਦ ਚ ਭੁਚਾਲ ਵਾਲਾ ਪਿਆ ਜੀ।
ਓਕੇ, ਅੱਗੇ ਵੀ ਘਰ ਆ, ਸਾਹਮਣਾ ਘਰ ਵੀ।
ਇਹਦਾ ਮੈਂ ਕਹਿੰਦਾ ਬੰਦੇ ਪੰਜਾਹ ਵੱਡੇ ਜਾਂਦੇ ਜਾਂ ਵੜ ਕੇ ਦੂਜੇ ਦੇ ਘਰੇ ਵੜ ਕੇ ਜਾਨਾਂ ਬਚਾਈਆਂ, ਬਹੁਤ ਬੁਰਾ ਹਾਲ ਹੋਇਆ।
ਕੰਟਰੋਲ ਕਰਨਾ ਚਾਹੀਦਾਗਾ।
ਵਿਧਾਇਕ ਦੇ ਪਿੰਡ 'ਚ, ਵਿਧਾਇਕ ਦੇ ਪਿੰਡ 'ਚ ਹੀ ਇਹ ਹਾਲ ਹੋਇਆ।
ਆ ਵੇਖੋ ਜੀ ਵੇਖੋ, ਸਰਕਾਰ ਐਂ ਤਾਂ ਲੱਗਦਾ ਵੀ ਸਰਕਾਰ ਹੈ ਹੀ ਨਹੀਂ ਯਾਰ, ਐਂ ਲੱਗਦਾ ਵੀ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਯਾਰ। ਐਡੀ ਗੁੰਡਾਗਰਦੀ ਹੋਈ ਅਸੀਂ ਜ਼ਿੰਦਗੀ ਨਹੀਂ ਵੇਖੀ, ਸੱਠ ਪੈਂਹਠ ਸਾਲ ਦੀ ਜ਼ਿੰਦਗੀ 'ਚ ਆਪਾਂ ਪ- ਪਹਿਲੀ ਵਾਰ ਵੇਖਿਆ ਆਹ ਕੰਮ।
ਹਾਂਜੀ ਐਮਐਲਏ ਸਾਹਿਬ, ਕੀ ਇਹ ਹੈ ਤੁਹਾਡਾ ਤੇ ਤੁਹਾਡੇ ਸੀਐਮ ਭਗਵੰਤ ਮਾਨ ਦਾ ਰੰਗਲਾ ਪੰਜਾਬ, ਜਿੱਥੇ ਲੋਕਾਂ ਨੂੰ ਛੱਤਾਂ ਤੇ ਚੜ੍ਹ ਚੜ੍ਹ ਕੇ ਜਾਨ ਬਚਾਉਣੀ ਪੈਂਦੀ ਹੈ? ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਿਓ। ਖੈਰ, ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਗੈਂਗਸਟਰ ਤੋਂ ਸਮਾਜ ਸੇਵੀ ਬਣੇ ਗੁਰਪ੍ਰੀਤ ਸੇਖੋਂ ਨੂੰ ਰਿਹਾ ਕਰ ਦਿੱਤਾ ਗਿਆ ਹੈ ਤੇ ਰਿਹਾ ਹੁੰਦੇ ਸਾਰ ਹੀ ਸੇਖੋਂ ਨੇ ਮੀਡੀਆ ਨਾਲ ਗੱਲਬਾਤ ਕੀਤੀ। ਸੇਖੋਂ ਨੇ ਇੱਕ ਵਾਰ ਫਿਰ ਤੋਂ ਐਮਐਲਏ ਰਜਨੀਸ਼ ਦਹੀਆ ਤੇ ਵੱਡੇ ਇਲਜ਼ਾਮ ਲਾਏ ਆ ਤੇ ਨਾਲ ਦੀ ਨਾਲ ਵੋਟਾਂ ਦਾ ਵੀ ਜ਼ਿਕਰ ਕੀਤਾ ਹੈ। ਕੀ ਕੋਈ ਜਾਣਕਾਰੀ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹਨੂੰ ਮੈਂ ਜੀ ਲੋਕਤਾਂਤਰਿਕ ਦੀ ਜਿੱਤ ਮੰਨਦਾ ਤੇ ਮੈਂ ਸਭ ਤੋਂ ਪਹਿਲੋਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦਾ ਅਸੀਂ ਓਟ ਆਸਰਾ ਲੈ ਕੇ ਚੱਲੇ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਸੱਚਾਈ ਦੀ ਜਿੱਤ ਹੋਈ ਆ। ਮੈਂ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪੈਰਵਾਈ ਕੀਤੀ, ਸਾਡੇ ਵਕੀਲ ਸਾਹਿਬ ਨੇ, ਉਹਨਾਂ ਦਾ ਧੰਨਵਾਦ ਕਰਦਾ ਤੇ ਆਪਦੇ ਦਿਹਾਤੀ ਹਲਕੇ ਦੇ ਤੇ ਪੂਰੇ ਪੰਜਾਬ ਦੇ ਜਿਹੜੇ ਮੇਰੇ ਭਰਾ ਨੇ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੀਤਾ, ਮੇਰੇ ਲਈ ਇੰਨੀ ਪੈਰਵਾਈ ਕੀਤੀ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦੀ ਹਾਂ ਤੇ ਕਦੇ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਤੇ ਇਹ ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਮੇਰੇ ਹਲਕੇ ਦੇ ਲੋਕਾਂ ਦੀ ਕਿਰਪਾ ਨਾਲ ਹੀ ਹੋਇਆ।
ਸਰਕਾਰ ਕੀ ਸੀ ਜੀ? ਕਾਰਨ ਕੀ ਸੀ ਜੀ ਵੀ ਜਿਹੜਾ ਗ੍ਰਿਫਤਾਰ ਕਰਨਾ?
ਕਾਰਨ ਬਾਈ ਜੀ ਐਮਐਲਏ ਆ ਸਾਡਾ ਦਿਹਾਤੀ ਦਾ ਰਜਨੀਸ਼ ਦਹੀਆ, ਜੋ ਬਖਲਾ ਗਿਆ ਆਪਦੀ ਹਾਰ ਤੋਂ, ਉੱਥੇ ਚਾਰੇ ਸੀਟਾਂ ਤੇ ਉਹਦੀ ਹਾਰ ਹੁੰਦੀ ਪਈ ਆ ਤੇ ਉਹ ਸਰਕਾਰ ਨੂੰ ਉੱਪਰ ਗਲਤ ਪਲਾਟ ਕਰ ਰਿਹਾ ਚੀਜ਼ਾਂ।
ਜੋ ਕਿ ਮੈਂ ਆਪਦੀ ਪਾਸਟ ਵਾਲੀ ਲਾਈਫ ਨੂੰ ਛੱਡ ਕੇ ਲੋਕਤੰਤਰ ਦੇ ਵਿੱਚ ਆਣ ਕੇ ਕਾਨੂੰਨ 'ਚ ਵਿਸ਼ਵਾਸ ਰੱਖ ਕੇ ਮੈਂ ਇਲੈਕਸ਼ਨ ਲੜ ਰਿਹਾ, ਤੇ ਉਸ ਚੀਜ਼ ਤੋਂ ਉਹ ਘਬਰਾ ਕੇ ਉਹਨੇ ਮੇਰੇ ਤੇ ਪਰਚੇ ਵਾਲਾ ਸੱਤ ਇਕਵੰਜਾ ਦਾ ਸਟੈਪ ਕੀਤਾ। ਨਹੀਂ ਤਾਂ ਸੱਤ ਇਕਵੰਜਾ ਦੀ ਜ਼ਮਾਨਤ ਦਾ ਥਾਣੇ ਦੇ ਵਿੱਚ ਇੱਕ ਮਿੰਟ 'ਚ ਲਈ ਜਾ ਸਕਦੀ, ਤੇ ਮੈਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਡਿਟੇਨ ਕਰਵਾਇਆ। ਪਰ ਇਹ ਚੀਜ਼ ਆ, ਮੈਂ ਕੋਰਟ ਦਾ, ਜੁਡੀਸ਼ਰੀ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ, ਸਮਝ ਕੇ ਤੇ ਜਿਨ੍ਹਾਂ ਨੇ ਮੈਨੂੰ ਰਿਹਾ ਕੀਤਾ ਤੇ ਸੱਚਾਈ ਦੀ ਜਿੱਤ ਹੋਈ।
ਅਗਲੀ ਖਬਰ ਵੋਟਾਂ ਦੇ ਵਿੱਚ ਪਰਚੀਆਂ ਛਪਾਉਣ ਦਾ ਸਾਬਕਾ ਸੀਐਮ ਚੰਨੀ ਦਾ ਬਿਆਨ ਇੰਨਾ ਵਾਇਰਲ ਹੋਇਆ ਕਿ ਪੂਰੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਚੰਨੀ ਨੂੰ ਜਵਾਬ ਦੇਣ ਲੱਗ ਗਈ ਹੈ। ਨਾਭਾ ਤੋਂ ਵਿਧਾਇਕ ਦੇਵ ਮਾਨ ਨੇ ਤਿੱਖਾ ਜਵਾਬ ਦਿੱਤਾ ਹੈ ਚਰਨਜੀਤ ਸਿੰਘ ਚੰਨੀ ਨੂੰ, ਸੁਣਨ ਵਾਲਾ ਹੈ।
ਪੇਪਰ ਭੇਜਣ ਦੇ ਇਲਜ਼ਾਮ ਲਗਾਏ।
ਕੌਣ ਗੱਲ ਕਰ ਰਿਹਾ ਜੀ?
ਚਰਨਜੀਤ ਚੰਨੀ।
ਉਹ ਆਪ ਕਰਦੇ ਸੀ ਨਾ ਇਹ ਕੰਮ, ਚੰਨੀ ਸਾਹਿਬ ਆਪ ਇਹ ਕੰਮ ਕਰਦੇ ਸੀ। ਚੰਨੀ ਸਾਹਿਬ ਆਪ ਸਾਢੇ ਤਿੰਨ ਸੌ ਕਰੋੜ ਦੇ ਕੇ ਚੀਫ ਮਿਨਿਸਟਰ ਬਣੇ ਸੀ। ਉਹਨਾਂ ਨੂੰ ਆਪ ਪਤਾ ਵੀ ਪੁੱਠੇ ਸਿੱਧੇ ਕੰਮ ਕਿਵੇਂ ਕਰਨੇ ਆ। ਸਾਡੇ ਤਾਂ ਮਨ 'ਚ ਇਦਾਂ ਦੀ ਕੋਈ ਗੱਲ ਹੈ ਨਹੀਂ ਜੀ, ਐਂ ਕਿਵੇਂ ਕੋਈ ਬੈਲਟ ਪੇਪਰ ਛਪਾ ਲੂਗਾ ਜੀ। ਇਲੈਕਸ਼ਨ ਕਮਿਸ਼ਨ ਹੈ, ਗਵਰਨਮੈਂਟ ਦੀਆਂ ਹਦਾਇਤਾਂ ਨੇ, ਐਂ ਕੋਈ ਕਾਨੂੰਨ ਨੂੰ ਕਿਵੇਂ ਮੁਲਾਜ਼ਮਾਂ ਨੇ ਆਪਣੀ ਨੌਕਰੀ ਨਹੀਂ ਕਰਨੀ, ਐਂ ਕਿਸੇ ਦੇ ਹੱਥਾਂ 'ਚ ਕੋਈ ਕਿਵੇਂ ਖੇਡੂਗਾ ਜੀ? ਜੋ ਕਾਨੂੰਨ ਮੁਤਾਬਕ ਉਵੇਂ ਹੀ ਹੋ ਰਿਹਾ। ਚੰਨੀ ਸਾਹਿਬ ਨਾ ਕਈ ਵਾਰੀ ਚੱਕਰ ਵਾਲੇ ਤੇਜ਼ ਕਰ ਲੈਂਦੇ ਆ, ਤੇ ਉਹ ਜਿਵੇਂ ਮੈਂ ਮੱਝਾਂ ਚੋ ਲੈਣਾ, ਮੈਂ ਮੰਜਾ ਬੁਣ ਲੈਣਾ, ਮੈਂ ਆਹ ਕਰ ਲੈਣਾ, ਉਹ ਕਰ ਲੈਣਾ, ਉਹ ਸਾਰੇ ਚੱਕਰ 'ਚ ਚੱਕਰ ਤੇਜ਼ ਕਰ ਲੈਂਦੇ ਆ। ਚੰਨੀ ਸਾਹਿਬ ਇਦਾਂ ਨਹੀਂ ਹੁੰਦੀ ਗੱਲ ਜੀ, ਕੋਈ ਬੈਲਟ ਪੇਪਰ ਨਹੀਂ ਕਿਸੇ ਨੇ ਛਪਾਇਆ, ਕਿਸੇ ਨੇ ਕੁਛ ਨਹੀਂ ਕਰਿਆ। ਪਹਿਲਾਂ ਤੁਸੀਂ ਜਵਾਬ ਦਿਓ ਵੀ ਜਿਹੜਾ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਕੇ ਤੁਸੀਂ ਚੀਫ ਮਿਨਿਸਟਰ ਬਣੇ ਸੀ, ਫਿਰ ਤੁਹਾਡੇ ਭਾਣਜੇ ਤੋਂ ਗਿਆਰਾਂ ਬਾਰਾਂ ਕਰੋੜ ਫੜਿਆ ਗਿਆ ਸੀਗਾ, ਉਹਦਾ ਜਵਾਬ ਦਿਓ, ਬਾਕੀ ਗੱਲਾਂ ਬਾਅਦ ਚ ਕਰਦੇ ਹਾਂ।
ਸੌ ਸੌ ਬੈਲਟ ਪੇਪਰ ਪਹਿਲਾਂ ਹੀ ਭੇਜ ਦਿੱਤੇ ਆ, ਕਿਸ ਤਰ੍ਹਾਂ ਪੋਸੀਬਿਲਿਟੀ ਮੰਨਦੇ ਹੋ ਚੀਜ਼?
ਨਹੀਂ ਨਹੀਂ, ਬਿਲਕੁਲ ਇਹ ਨਿਰਾਧਾਰ ਗੱਲ ਹੈ ਜੀ। ਇਹ ਸਿਰਫ ਇੱਕ ਬਿਆਨਬਾਜ਼ੀ ਹੈ, ਸਿਰਫ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਆਮ ਆਦਮੀ ਪਾਰਟੀ ਨੂੰ। ਇਹ ਮਾਨਸਿਕਤਾ ਕਾਂਗਰਸ ਅਕਾਲੀਆਂ ਦੀ ਸੀਗੀ ਜੀ, ਸਾਡੀ ਇਹ ਮਾਨਸਿਕਤਾ ਨਹੀਂ ਹੈ। ਜਿੰਨੀਆਂ ਹੁਣ ਤੱਕ ਇਲੈਕਸ਼ਨਾਂ ਹੋਈਆਂ ਨੇ ਔਨ ਮੈਰਿਟ ਹੋਈਆਂ ਨੇ ਔਰ ਸਾਰਿਆਂ ਨੇ ਬੜੇ ਅੱਛੇ ਤਰੀਕੇ ਨਾਲ ਵੋਟਾਂ ਪਾਈਆਂ ਨੇ ਔਰ ਆਪਣੇ ਆਪਣੇ ਸਰਪੰਚ ਚੁਣੇ ਨੇ। ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਜਿਹੜੀਆਂ ਨੇ ਜੀ ਬਲਾ ਉਹਦੀਆਂ ਨਗਰ ਪੰਚਾਇਤ ਪਾਸੋਂ ਇਲੈਕਸ਼ਨ ਹੋਈ ਹੈ, ਬੜੀਆਂ ਫੇਅਰ ਹੋਈਆਂ ਨੇ ਜੀ। ਹਾਂ ਜੀ ਹਾਂ, ਬਿਲਕੁਲ। ਇਹਨਾਂ ਦੇਖੋ ਇਹਨਾਂ ਕੋਲ ਹੈ ਕੀ ਹੋਰ ਜੀ? ਕਾਂਗਰਸ ਕੋਲੇ ਰਾਜਾ ਵੜਿੰਗ ਕੁਛ ਕਹਿੰਦਾ, ਪ੍ਰਤਾਪ ਸਿੰਘ ਬਾਜਵਾ ਕੁਛ ਕਹਿੰਦਾ, ਚੰਨੀ ਸਾਹਿਬ ਕੁਛ ਕਹਿ ਰਹੇ ਆ। ਇਹ ਜਿੰਨੇ ਬੰਦੇ ਨੇ ਜੀ, ਉਨੀਆਂ ਇਹਨਾਂ ਦੀਆਂ ਭਾਸ਼ਾਵਾਂ ਨੇ, ਉਨੇ ਇਹਨਾਂ ਦੇ ਬਿਆਨ ਨੇ ਜੀ। ਇਹ ਜਿਹੜੀ ਸੌ ਬੈਲਟ ਪੇਪਰ ਛਪਾ ਲਏ ਵਾਲੀ ਗੱਲ ਹੈ, ਠੀਕ ਹੈ ਨਾ ਜੀ, ਤੇ ਕਿਤੇ ਵੀ ਸਾਬਤ ਕਰ ਦੇਣ ਚੰਨੀ ਸਾਹਿਬ ਵੀ ਸੌ ਬੈਲਟ ਪੇਪਰ ਛਾਪਿਆ ਜੀ, ਤੇ ਚੰਨੀ ਸਾਹਿਬ ਫਿਰ ਇਹਦਾ ਇਹਦਾ ਜਵਾਬ ਦੇਣਗੇ ਜੀ। ਇਹ ਆਪਣੀ ਹਾਂ ਆਪ ਛਪਾਏ ਹੋਣੇ ਇਹਨਾਂ ਨੇ, ਹੋ ਸਕਦਾ ਕਾਂਗਰਸੀ ਆਪ ਛਪਾਈ ਫਿਰਦੇ ਹੋਣ ਜੀ ਅੰਦਰ ਖਾਤੇ, ਕਿਉਂਕਿ ਆਪਾਂ ਪਹਿਲੇ ਰੌਲਾ ਪਾ ਦੋ ਵੀ ਬਾਅਦ ਚ ਕਹਿਣ ਨਾ। ਇਹ ਆਪਣੇ ਪੇਪਰ ਵੀ ਐਂ ਕੀਤਾ ਇਹਨਾਂ ਨੇ ਜੀ, ਆਪਣੇ ਬੰਦੇ ਨੂੰ ਫਾਈਲ ਦੇ ਕੇ ਭਜਾਤਾ, ਸਾਡੇ ਪੇਪਰ ਖੋਲੇ, ਪੇਪਰ ਖੋਲੇ। ਸੱਚਾਈ ਇਹ ਹੈ ਨਾ ਹਲਕੇ ਦੇ ਵਿੱਚ ਨਾ ਤਾਂ ਅਕਾਲੀ ਦਲ ਕੋਲ ਕੈਂਡੀਡੇਟ ਪੂਰੇ ਹੋਏ, ਨਾ ਕਾਂਗਰਸ ਕੋਲ ਪੂਰੇ ਹੋਏ ਜੀ। ਸੱਚਾਈ ਇਹ ਹੈ।
ਅਗਲੀ ਖਬਰ ਸਿੱਧੂ ਮੂਸੇਵਾਲੇ ਦੀ ਮਾਤਾ ਮਾਤਾ ਚਰਨ ਕੌਰ ਦੇ ਨਾਲ ਜੁੜੀ ਹੈ। ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਮਸੀਹ ਭਾਈਚਾਰੇ ਵੱਲੋਂ ਭਾਨਾ ਸਿੱਧੂ ਦੇ ਪੁਤਲੇ ਸਾੜੇ ਗਏ, ਜਿਸ ਦੇ ਵਿੱਚ ਮਾਤਾ ਚਰਨ ਕੌਰ ਦਾ ਵੀ ਪੁਤਲਾ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਫਿਰ ਜਿਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੇ ਮਨ ਨੂੰ ਬਹੁਤ ਠੇਸ ਪਹੁੰਚੀ। ਸੁਭਾਵਿਕ ਜਿਹੀ ਗੱਲ ਹੈ, ਜਿਨ੍ਹਾਂ ਦਾ ਇਹ ਬੁੱਤ ਸਾੜਿਆ ਜਾ ਰਿਹਾ ਸੀਗਾ, ਜੇਕਰ ਬਿਨਾਂ ਗਲਤੀ ਦੇ ਇਸ ਤਰ੍ਹਾਂ ਕੋਈ ਕਰ ਰਿਹਾ ਹੋਵੇ ਮਨ ਵੀ ਦੁਖਦਾ ਹੈ। ਇਸੇ ਕਰਕੇ ਉਹਨਾਂ ਨੇ ਲੀਗਲ ਨੋਟਿਸ ਭੇਜਿਆ ਸੀਗਾ। ਵਿਵਾਦ ਥੰਮਣ ਦਾ ਨਾਮ ਨਹੀਂ ਲੈ ਰਿਹਾ ਸੀਗਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ Punjab ਦਾ ਹਰ ਪਰਿਵਾਰ ਕਿਤੇ ਨਾ ਕਿਤੇ ਜੁੜਿਆ ਹੈ। ਬਹੁਤ ਸਾਰੇ ਲੋਕ ਭੜਕੇ ਹੋਏ ਸੀਗੇ। ਹੁਣ ਉਸ ਵਿਵਾਦ ਨੂੰ ਖਤਮ ਕਰਨ ਦੇ ਲਈ ਖੁਦ ਮਸੀਹ ਭਾਈਚਾਰੇ ਦੇ ਲੋਕ ਮਾਨਸਾ ਗਏ ਮੂਸਾ ਪਿੰਡ ਤੇ ਆਪਣੀ ਗਲਤੀ ਦੀ ਸਿੱਧੂ ਦੇ ਪਰਿਵਾਰ ਕੋਲੋਂ ਮਾਫੀ ਮੰਗੀ। ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਰੇ ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ। ਅ, ਮੈਂ ਅੱਜ ਖੜਾ ਹਾਂ ਜੀ ਪਿੰਡ ਮੂਸੇਵਾਲੇ 'ਚ ਸਾਡੇ ਬਹੁਤ ਸਤਿਕਾਰਯੋਗ ਅ, ਬਾਈ ਸ਼ੁਭ ਜੀ ਦੇ ਘਰ ਔਰ ਸਾਡੇ ਸਤਿਕਾਰਯੋਗ ਪਿਤਾ ਜੀ ਬਲਕੌਰ ਸਿੰਘ ਜੀ ਔਰ ਮਾਤਾ ਚਰਨ ਕੌਰ ਜੀ ਦੇ ਅਸੀਂ ਗ੍ਰਹਿ ਵਿੱਚ ਪਹੁੰਚੇ ਹਾਂ। ਤੋ ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਖ ਕੇ ਇੱਕ ਮਾਤਾ ਚਰਨ ਕੌਰ ਜੀ ਦਾ ਪੁਤਲਾ ਜਿਹੜਾ ਉਹਨੂੰ ਸਾੜਿਆ ਗਿਆ, ਕਿਉਂਕਿ ਪੁਤਲਾ ਸਾੜਿਆ ਨਹੀਂ ਸੀ ਗਿਆ ਔਰ ਉਹਦੀ ਜਿਹੜੀ ਫੋਟੋ ਵੀ ਉੱਥੋਂ ਉਸ ਵਕਤ ਲਾਹ ਲਈ ਗਈ ਸੀਗੀ। ਤੋ ਇਹ ਇੱਕ ਜਿਹੜੀ ਟੀ ਆਰ ਪੀ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਕੀਤਾ, ਪਰ ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੋ ਸਕਦੀ ਹੈ, ਇਸ ਲਈ ਅਸੀਂ ਇਹਨਾਂ ਦੇ ਕੋਲ ਪਰਸਨਲੀ ਅੱਜ ਇਹਨਾਂ ਦੀ ਰਹਾਇਸ਼ ਤੇ ਪਹੁੰਚ ਗਏ ਹਾਂ। ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਮੈਂ ਕੋਆਰਡੀਨੇਟਰ ਬੰਡੀ ਅਜਨਾਲਾ, ਮੈਂ ਅੱਜ ਇਹਨਾਂ ਨਾਲ ਬੈਠ ਕੇ ਸਾਰੇ ਆਪਾਂ ਵਿਸ਼ੇ ਤੇ ਇਹਨਾਂ ਨੂੰ ਸਾਰਾ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ। ਪੂਰੇ Punjab ਦੇ ਵਿੱਚ ਪੁਤਲੇ ਫੂਕੇ ਗਏ ਸੀਗੇ। ਸਾਡੇ ਪ੍ਰਧਾਨ ਜੀ ਜਿਹੜੇ ਸੂਰਜ ਜੀ ਆ, ਉਹ ਸਾਡੇ ਨਾਲ ਆਏ ਆ ਜਲੰਧਰ ਤੋਂ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਔਰ ਜਿਹੜੀ ਮਾਤਾ ਜੀ ਦੀ ਫੋਟੋ ਸੀ ਉਹ ਵੀ ਅਸੀਂ ਨਾਲ ਹੀ ਲੈ ਕੇ ਆਏ ਆ, ਕਿਉਂਕਿ ਅਸੀਂ ਸੜਨ ਨਹੀਂ ਦਿੱਤੀ, ਉਹ ਪੁਤਲਾ ਵੀ ਨਹੀਂ ਸਾੜਿਆ ਗਿਆ। ਮੈਂ ਜਿੰਨੇ ਵੀ ਸਾਡੇ ਅ, ਮ- ਸਿੱਧੂ ਬਾਈ ਦੇ ਫਾਲੋਅਰਸ ਨੇ, ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਤਲਾ ਵੀ ਨਹੀਂ ਫੂਕਿਆ ਗਿਆ ਔਰ ਮਾਤਾ ਜੀ ਦਾ ਜਿਹੜਾ ਸਤਿਕਾਰ ਆ ਉਹ ਬਰਕਰਾਰ ਆ ਔਰ ਮਾਤਾ ਅਸੀਂ ਇਹਨਾਂ ਦੋਨਾਂ ਜਣਿਆਂ ਦਾ ਬਹੁਤ ਆਦਰ ਦਿਲੋਂ ਕਰਦੇ ਆ। ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਅਸੀਂ ਡਿਸਕਸ ਕਰ ਲਈਆਂ ਔਰ ਇਹਨਾਂ ਦੇ ਕੋਲੋਂ ਅਸੀਂ ਉਸ ਚੀਜ਼ ਦਾ ਮਹਿਸੂਸ ਵੀ ਕਰ ਲਿਆ ਵਾ। ਸੋ ਮੈਂ ਅ, ਭਾਊ ਬਲਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਦੋ ਸ਼ਬਦ ਜਿਹੜੇ ਆ ਇਸ ਮੌਕੇ ਤੇ ਜ਼ਰੂਰ ਕਹਿਣ।
ਜੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਸਾਰੇ ਅਹੁਦੇਦਾਰਾਂ ਦਾ ਇੱਥੇ ਪਹੁੰਚਣ ਦੇ ਉੱਤੇ ਦਿਲੋਂ ਸਨਮਾਨ ਕਰਦਾ। ਪਿਛਲੇ ਦਿਨੀ ਜੋ ਫੋਟੋ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਖੜਾ ਹੋਇਆ ਸੀਗਾ, ਤਾਂ ਸਾਰਿਆਂ ਨੇ ਬਹਿ ਕੇ ਇਸ ਗੱਲ ਤੇ ਸੋਚ ਵਿਚਾਰ ਨਾਲ ਇੱਕ ਸਹੀ ਫੈਸਲਾ ਇਹ ਲਿਆ ਵੀ ਜਿਹੜੀ ਇਹ ਕੰਟਰੋਵਰਸੀ ਇਹਨੂੰ ਖਤਮ ਕੀਤਾ ਜਾਵੇ, ਕਿਉਂਕਿ ਦੋਵੇਂ ਤਰ੍ਹਾਂ ਦੇ ਮਨ ਦੇ ਵਿੱਚ ਕੋਈ ਨਫ਼ਰਤ ਵਾਲੀ ਜਾਂ ਕਿਸੇ ਜਿਹੜਾ ਮਸੀਹ ਭਾਈਚਾਰੇ ਦੇ ਪ੍ਰਤੀ ਸਤਿਕਾਰ ਹੈ, ਤਾਂ ਇਹ ਕਿਤੇ ਨਾ ਕਿਤੇ ਕੋਈ ਮਿਸਟੇਕ ਹੋਈ, ਉਹਦਾ ਕਰਕੇ ਫੋਟੋ ਦਾ ਵਿਵਾਦ ਜਿਹੜਾ ਸਾਹਮਣੇ ਆ ਗਿਆ। ਤਾਂ ਅਸੀਂ ਇਸ ਚੀਜ਼ ਤੇ ਇਹਨੂੰ ਰੋਕਣਾ ਚਾਹੁੰਦੇ ਹਾਂ ਸਾਰੇ। ਇਸ ਤੋਂ ਪਹਿਲਾਂ ਜੋ ਵੀ ਹੋ ਗਿਆ ਠੀਕ ਹੈ, ਪਰੰਤੂ ਅੱਜ ਤੋਂ ਬਾਅਦ ਮੈਂ ਸਾਰੇ ਪੁੱਤ ਨੂੰ ਚਾਹਣ ਵਾਲੇ, ਸਿੱਧੂ ਪਰਿਵਾਰ ਨੂੰ ਚਾਹਣ ਵਾਲੇ ਸਾਰੇ ਬੱਚਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਵਿਸ਼ੇ ਦੇ ਉੱਤੇ ਕੋਈ ਵੀ ਭੜਕਾਹਟ ਵਾਲੀ ਗੱਲ ਨਾ ਕੀਤੀ ਜਾਵੇ। ਇਹਨੂੰ ਬਹਿ ਕੇ ਸਾਰੀ ਚੀਜ਼ ਨੂੰ ਹੱਲ ਕਰ ਲਿਆ ਗਿਆ ਔਰ ਸਾਰੇ ਜਿੰਨੇ ਕ੍ਰਿਸਚੀਅਨ ਮਸੀਹ ਭਾਈਚਾਰੇ ਦੇ ਆਗੂ ਦਾ ਮੈਂ ਇੱਥੇ ਆਉਣ ਤੇ ਫਿਰ ਤੋਂ ਇੱਕ ਵਾਰ welcome ਕਹਿਣਾ, ਜੀ ਆਇਆਂ ਕਹਿਣਾ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।